ਸਾਰਿਆਂ ਨੂੰ, ਮੇਰੇ ਸਾਰੇ ਟੀਚਰਸ।
ਮੈਂ ਲੈ ਲਾਂ? ਮੈਂ ਲੈ ਲਾਂ?
ਉੱਤੇ ਮੈਂ ਆਪਣੀ ਮਿਊਜ਼ਿਕ ਨੂੰ ਕਹਿ ਮੈਂ ਪਿਕਚਰਸ ਲਗਾਈਆਂ ਹੋਈਆਂ ਨੇ।
ਨਹੀਂ, ਨਹੀਂ। ਬੇਬੀ ਨੂੰ ਗੁੱਸਾ ਵੀ ਆਉਂਦਾ।
ਗੱਲ ਬੇਸ਼ੱਕ
ਖੁਸ਼ੀ ਖੁਸ਼ੀ ਬੇਬੀ ਨੂੰ ਗੁੱਸਾ ਆਉਂਦਾ। ਆ ਦੇਖੋ, ਆਂਟੀ ਜੀ ਆਏ ਨੇ ਅੱਜ ਜਸਪ੍ਰਤਾਪ ਨੂੰ ਮਿਲਣ। ਜਸਪ੍ਰਤਾਪ, ਆਂਟੀ ਜੀ ਕਿੱਥੇ ਨੇ?
ਆਂਟੀ ਜੀ ਕਿੱਥੇ ਨੇ?
ਸਤਿ ਸ਼੍ਰੀ ਅਕਾਲ ਬੁਲਾ ਦਿਓ। ਸਤਿ ਸ਼੍ਰੀ ਅਕਾਲ।
Very good.
ਲਿਆਓ, ਫੋਟੋ ਖਿੱਚਦੀ ਹਾਂ। ਅੱਜ ਜਸਪ੍ਰਤਾਪ ਉਹਨਾਂ ਲਈ ਸਪੈਸ਼ਲ ਆ ਬਣ ਰਿਹਾ। ਇਹ ਹੈਗਾ ਬੇਸਣ ਤੇ ਰਾਈਸ ਇਡਲੀ ਦਾ ਜਿਹੜਾ ਪਾਊਡਰ ਹੁੰਦਾ ਉਹ ਮਿਕਸ ਆ। ਤੇ ਆ ਸਾਈਡ ਤੇ ਮੈਂ ਦੇਖੋ ਪਿਆਜ਼ ਕੱਟੇ ਨੇ। ਮੈਂ ਤੁਹਾਨੂੰ ਦੱਸਦੀ ਹਾਂ ਕਿਵੇਂ ਬਣਾਉਣਾ ਇਹ। ਹਲਕਾ ਜਿਹਾ ਆਇਲ ਲਾਉਣਾ ਇਹਦੇ ਤੇ। ਉਸ ਤੋਂ ਬਾਅਦ ਆ ਪਾ ਦੇਣਾ। ਡੇਢ ਕੜਛੀ ਪਾਈ ਆ ਵੈਸੇ ਮੈਂ। ਆ ਪਾਉਣ ਤੋਂ ਬਾਅਦ ਫਿਰ ਆਪਾਂ ਪਾਵਾਂਗੇ ਆ ਵਾਲੇ ਪਿਆਜ਼। ਪਿਆਜ਼ ਨੂੰ ਸਪਰੈਡ ਕਰ ਦੇਣਾ ਇਹਦੇ ਉੱਤੇ। ਪਰ ਇਹ ਜਿਹੜਾ ਬੈਟਰ ਬਣਾਇਆ ਮੈਂ, ਇਹਦੇ ਵਿੱਚ ਮੈਂ ਪਾਣੀ ਨਹੀਂ ਪਾਇਆ, ਪਾਣੀ ਮਤਲਬ ਬਹੁਤ ਥੋੜਾ ਪਾਇਆ। ਇਹਦੇ ਵਿੱਚ ਮੈਂ ਪਾਇਆ ਦਹੀਂ, ਹਲਕਾ ਜਿਹਾ ਨੂਣ ਤੇ ਬਸ ਇਹਨੂੰ ਕਰਕੇ ਗੈਸ ਬਿਲਕੁਲ ਘੱਟ ਕਰਕੇ ਇਹਨੂੰ 1 ਮਿੰਟ ਲਈ ਕਵਰ ਕਰ ਦੇਣਾ। 1 ਮਿੰਟ ਹੋ ਗਿਆ। ਆ ਦੇਖੋ, ਬਹੁਤ ਸੋਹਣਾ ਬਿਲਕੁਲ ਨਾਲੋਂ। ਇਹਨੂੰ ਹੁਣ ਆਪਾਂ ਸਾਈਡ ਚੇਂਜ ਕਰ ਦੇਣਾ। ਪਰਫੈਕਟ ਕਲਰ ਦੇਖੋ ਕਿੰਨਾ ਸੋਹਣਾ ਆਇਆ ਇਹਦਾ। ਆ ਦੇਖੋ, ਜਸਪ੍ਰਤਾਪ ਦੇਖ ਰਿਹਾ। ਬੇਬੀ, ਕੀ ਬਣਦਾ ਸੀ? ਆ ਦੇਖੋ ਕੀ ਬਣਦਾ। ਇਹਨੂੰ uttapam ਬਹੁਤ ਪਸੰਦ ਆ। ਇਹਨੂੰ ਪਰਸੋਂ ਵੀ, ਅੱਜ ਤਾਂ ਮੈਂ ਪਿਆਜ਼ ਪਾਇਆ ਨਾ, ਇਹਦੇ ਲਈ ਤਾਂ ਵਿਦਆਊਟ ਪਿਆਜ਼ ਹੀ ਬਣਾਉਂਗੀ। ਤੇ ਇਹਨੂੰ ਬਹੁਤ ਜ਼ਿਆਦਾ ਵਧੀਆ ਲੱਗਦਾ ਇਹ। ਇਹ ਮੇਰੀ ਰੈਸਪੀ ਆ, ਹਨਾ ਬੇਬੀ? ਬੇਬੀ, ਟੇਸਟੀ ਆ। ਦੇਖੀ, ਫੜੀ, ਫੜੀ, ਫੜ ਲਓ। ਚਲੋ ਬਣਾਈਏ ਬਈ, ਆ ਜਾਓ ਬਣਾਈਏ। Wow, very good.
ਖਾ ਲਓ ਵੀ, ਯਮੀ ਯਮੀ, ਉਹ ਟੇਸਟੀ ਟੇਸਟੀ, ਜਮ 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 ਜਮ।
ਦੇਖਦੇ ਸੀ ਬਾਹਰ ਸੋਨੂੰ, ਕੀ ਦੇਖਦਾ ਸੀ ਪੁੱਤ ਬਾਹਰ? ਉਹ ਟੀ ਆ ਗਿਆ ਬਾਹਰ। ਟੀ ਕਿੱਥੇ ਆ? T T. ਕਹਿੰਦੇ ਕਿੰਨਾ ਖੁਸ਼ ਹੋ ਰਿਹਾ ਨਾ ਇਹ। ਅੱਜ ISHNOOR ਆਈ ਆ ਸਬਜ਼ੀ ਮੰਡੀ, ਇਹਨੂੰ ਮੈਂ ਫੈਨ ਲੈ ਕੇ ਆਈ ਆ ਨਾਲ ਤਾਂ ਕਿ ਗਰਮੀ ਨਾ ਲੱਗੇ। ਬਹੁਤ ਬੁਰਾ ਹਾਲ ਆ ਇੱਥੇ ਗਰਮੀ ਦਾ ਸਾਰੇ ਪਾਸੇ। ਅੱਜ ਸੰਡੇ ਕਰਕੇ ਨਾ ਰਸ਼ ਬਹੁਤ ਜ਼ਿਆਦਾ ਆ। ਗਰਮੀ ਲੱਗ ਰਹੀ ਆ ਨੂਰ? ISHNOOR ਤੂੰ ਫਸਟ ਟਾਈਮ ਦੇਖੀ ਆ? ਜਦੋਂ ਛੋਟੀ ਹੁੰਦੀ ਸੀ ਉਦੋਂ ਆਉਂਦੀ ਸੀ ਨਾ ਸਬਜ਼ੀ ਮੰਡੀ, ਇੱਥੇ ਆਈ ਸੀ ਨਾ ਮੇਰੇ ਨਾਲ 5 ਸਾਲ ਪਹਿਲਾਂ। ਨਾਨੀ ਮੰਮਾ ਨੂੰ ਹਵਾ ਦੇ ਰਹੀ ਹੈ ਹਵਾ। ਚੱਲ ਫਿਰ, ਕਿਹੜਾ ਪੀ ਰਹੇ ਹੋ?
ਲੈਮਨ ਮਸਾਲਾ ਸੋਡਾ ਤੇ
ਲੈਮਨ ਮਸਾਲਾ ਸੋਡਾ ਤੇ ਪੁਦੀਨਾ ਮਿਕਸ ਪੀ ਰਹੀ ਹੈ ਇਹ।
ਪਤਾ ਨਹੀਂ।
ਹਾਂ, ਸਾਰੇ ਮਿਕਸ ਪੀਤੇ ਆ। ਇਹ ਹੈਗਾ ਮੇਰੇ ਚਾਚਾ ਜੀ ਦਾ ਬੇਟਾ, ਮੇਰਾ ਸਵੀਟ ਬ੍ਰਦਰ। ਇਹ ਛੋਟਾ ਹੁੰਦਾ ਸਾਡੀ ਗੋਦੀ 'ਚ ਹੀ ਖੇਡਿਆ ਹੋਇਆ। ਬਹੁਤ ਰਿਸਪੈਕਟਫੁਲ ਬੱਚਾ ਇਹ। ਫੈਮਿਲੀ ਆ ਨਾਲ ਸਾਡੀ ਸੁਖਵਿੰਦਰ, ਵੈਰੀ ਨਾਈਸ। ਅੱਜ ਸਾਨੂੰ ਮਿਲਣ ਆਏ ਨੇ ਕਿਉਂਕਿ ਮੰਮਾ ਆਏ ਸੀਗੇ ਤੇ ਮੰਮਾ ਨੂੰ ਮਿਲਣ ਆਏ ਨੇ ਇਹ। ਤੇ ਹੁਣ ਇਹ ਜਾ ਰਹੇ ਨੇ। ਅਸੀਂ ਇੰਨੀਆਂ ਗੱਲਾਂ ਕੀਤੀਆਂ, ਅਸੀਂ ਇੰਨਾ ਹੱਸੇ।
ਸਾਨੂੰ ਟਾਈਮ ਦਾ, ਇਹਨਾਂ ਦੀ ਗੱਲਾਂ 'ਚ ਸਾਨੂੰ ਟਾਈਮ ਦਾ ਨਹੀਂ ਪਤਾ ਲੱਗਿਆ।
यूं कि इनकी बातों में टाइम का पता ही नहीं चला।
ਬਸੰਤੀ ਵੀ ਸੀ ਕਹਿੰਦੀ।
ਹਾਂਜੀ ਹਾਂਜੀ, ਸਹੀ ਗੱਲ ਹੈ।
ਤੇ ਬਹੁਤ ਜ਼ਿਆਦਾ ਵਧੀਆ ਲੱਗਿਆ। ਹੁਣ ਇਹ ਜਾ ਰਹੇ ਨੇ, ਹੁਣ ਦੁਬਾਰਾ ਆਇਓ ਫਿਰ ਜਦੋਂ ਸ਼ਰਨ ਦੀ ਕੁੜੀ ਆਉਣਗੇ, ਠੀਕ ਆ?
ਠੀਕ ਹੈ।
ਮੈਂ ਤੇ ISHNOOR ਗੋਲਗੱਪੇ ਖਾਣ ਆਏ ਅੱਜ। ਇਹ ਜਦੋਂ ਛੋਟੀ ਹੁੰਦੀ ਸੀ ਨਾ, ਉਦੋਂ ਵੀ ਮੈਨੂੰ ਇੱਥੇ ਲੈ ਕੇ ਆਉਂਦੀ ਹੁੰਦੀ ਸੀ। ਅਸੀਂ ਦੋਨੇ ਬਹੁਤ ਗੋਲਗੱਪੇ ਖਾਂਦੇ ਸੀ, ਹੈ ਨਾ? ਛੋਟੇ ਹੁੰਦੇ ਦੀ ਫੋਟੋ ਵੀ ਪਾਉਂਗੀ, ਦੇਖਿਓ। ISHNOOR, ਯਾਦ ਆ ਤੁਹਾਨੂੰ?
ਹਾਂਜੀ।
You want to say anything, please? ਬਹੁਤ ਪਿਆਰਾ ਬੱਚਾ ਇਹ, ਇੰਨਾ ਇੰਟੈਲੀਜੈਂਟ ਬੱਚਾ ਨਾ, ਮੇਰਾ ਤਾਂ ਇਹਦੇ ਨਾਲ ਬਹੁਤ ਦਿਲ ਲੱਗਦਾ। ਮੈਂ ਇਹਨੂੰ ਘੁਮਾਉਣ ਲੈ ਕੇ ਆਈ ਹਾਂ ਸਪੈਸ਼ਲ। ਅਸੀਂ ਮਾਰਕੀਟ ਵੀ ਘੁੰਮ ਕੇ ਆਏ, ਅਸੀਂ ਨਹਿਰੋਂ ਪਾਰ ਵੀ ਘੁੰਮ ਕੇ ਆਏ, ਆਰਤੀ ਸਟੋਰ ਵੀ ਗਏ ਸੀਗੇ, ਨਵੀਂ ਜਗ੍ਹਾ ਤੇ ਵੀ ਗਏ ਸੀ।
ਹਾਂਜੀ, ਉਹ ਬੈਗ ਕਿੱਥੇ ਗਿਆ?
ਗੋਲ ਗੱਪੇ ਤਾਂ ਖਾਣ ਆ ਗਈ, ਪਰ ਮੇਰਾ ਨਾ ਹੁਣ ਦਿਲ ਜਿਹਾ ਵੀ ਨਹੀਂ ਕਰ ਰਿਹਾ, ਪਰ ਹੁਣ ਮੈਂ ਖਾਊਂਗੀ, ਹਨਾ ISHNOOR? ਉਹ ਵਿਚਾਰੀ ਇਕੱਲੀ ਰਹਿ ਜੂਗੀ ਨਾ, ਉਹਦੇ ਨਾਲ ਮੈਂ ਖਾਊਂਗੀ ਗੋਲ ਗੱਪੇ। Smile baby.
Love you, Rippy ਭੂਆ।
ਲਵ you Rippy ਭੂਆ ਕਹਿੰਦੀ ਆ, ਮੈਨੂੰ ਕੀ ਕਹਤਾ।
ਕੀ ਆ? ਖਾਓ ਕੀ ਗਿਆ ਦਾ ਮਤਲਬ ਕੀ ਹੋ ਗਿਆ?
ਕਿੰਨੇ ਪਿਆਰੇ ਹੋ ਨਾ ਤੁਸੀਂ। ਆਗੇ ISHNOOR baby ਖਾ ਰਿਹਾ ਗੋਲਗੱਪੇ। ਸਵਾਦ ਨੇ। ਉਹ ਡੋਲਿਆ, ਤੋੜ ਤੋੜ ਕੇ ਖਾਓਗੀ ਇਹ। ਆ ਦੇਖੋ, ਦੋਨੇ ਸੋਫੇ ਜੋੜ ਲਏ, ਅਬ ਬੱਚੇ ਇੰਜੋਏ ਕਰ ਰਹੇ ਨੇ। ਓਏ ਜਸਪ੍ਰਤਾਪ, ਆਜੋ।
ਗਰਮ ਆ।
ਆ ਗਿਆ ਮੈਂ।
ਕੀ ਬੇਬੀ?
ਮੰਮਾ, ਮੈਂ ਉਸੇ ਦੇਖਿਓ।
ਜਸਪ੍ਰਤਾਪ ਆਜੋ। ਜਸਪ੍ਰਤਾਪ ਓਏ।
ਜਦੋਂ ਰੋ ਕੇ ਹਟਦੇ ਆ ਨਾ ਆਪਾਂ ਉਦੋਂ।
ਆਜੋ। ਜਸਪ੍ਰਤਾਪ ਆਜੋ। ਹਾਂ ਪੁੱਤ, ਕਿਹਨੇ ਮਾਰਿਆ ਸੀ? ਹਾਂ ਚਲੋ, ਉਹ ਟੀਵੀ 'ਚ ਕੀ ਚੱਲਦਾ ਉਹ ਦੇਖੋ, ਉਹ ਟੀਵੀ 'ਚ ਕੀ ਚੱਲਦਾ ਉਹ ਦੇਖੋ। ਟੀਵੀ। ਬਾਬਾ ਜੀ ਕਿੱਥੇ ਨੇ? ਬਾਬਾ ਜੀ, ਬਾਬਾ ਕਿੱਥੇ ਨੇ? ਬਾਬਾ ਜੀ ਉਹ ਜੀ ਉੱਪਰ ਬਾਬਾ ਜੀ। ਉਹ ਫੜੇ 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 ਉਧਰ।